ਇਹਦਾ ਕੋਈ ਰੀਜ਼ਨ ਨਹੀਂ ਹੈ ਕਿ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ, ਬਟ ਇੱਕ ਸਟੱਡੀ ਕਹਿੰਦੀ ਹੈ ਕਿ ਇਹ ਔਰਤਾਂ 'ਚ ਵੱਧ ਪਾਇਆ ਜਾਂਦਾ।
ਠੀਕ ਹੈ।
ਨਾ ਖੂਨ ਦਾ ਦੌਰਾ ਹੈ, ਉਹ ਬ੍ਰੇਨ ਤੱਕ ਪ੍ਰੋਪਰਲੀ ਪਹੁੰਚਦਾ ਨਹੀਂ ਹੈ। ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸਿਆ ਹੁਣੇ ਕਿ ਇਹ ਜ਼ਿਆਦਾਤਰ ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੂੰ ਹੁੰਦਾ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਮੇਰੇ ਵਾਈਫ ਡਾਕਟਰ ਵਿਭਾ ਸਰਾਂ ਆਪਣੇ ਨਾਲ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਰੈਸਟਲੈਸ ਲੈਗ ਸਿੰਡਰੋਮ ਬਾਰੇ। ਮਤਲਬ ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ। ਉਹਨਾਂ ਨੂੰ ਇਦਾਂ ਲੱਗਦਾ ਜਦੋਂ ਸੌਂ ਜਾਂਦੀਆਂ ਨੇ, ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ ਨੇ, ਜਾਂ ਫਿਰ ਲੱਤਾਂ ਦੇ ਵਿੱਚ ਸੌਣ ਤੋਂ ਬਾਅਦ ਹੀ ਦਰਦ ਸ਼ੁਰੂ ਹੁੰਦਾ। ਸਵੇਰੇ ਜਦੋਂ ਉਹ ਚੱਲਦੇ ਫਿਰਦੇ ਨੇ, ਉਦੋਂ ਦਰਦ ਨਹੀਂ ਹੁੰਦਾ। ਸੋ ਉਸ ਤੋਂ ਬਾਅਦ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਉਸ ਨੂੰ ਠੀਕ ਕਰਨ ਲਈ, ਔਰ ਨਾਲ ਦੀ ਨਾਲ ਹੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਹੋਰ ਧਿਆਨ ਰੱਖਣਾ ਚਾਹੀਦਾ, ਔਰ ਨਾਲ ਦੀ ਨਾਲ ਹੀ ਕਿਹੜੀਆਂ-ਕਿਹੜੀਆਂ ਆਪਾਂ ਨੂੰ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਕਿ ਜਿਹੜੀਆਂ ਆਪਣੀਆਂ ਲੱਤਾਂ ਥੱਕੀਆਂ ਥੱਕੀਆਂ ਰਹਿੰਦੀਆਂ ਨੇ, ਉਹ ਤੰਦਰੁਸਤ ਹੋ ਜਾਣ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh ਸਰਾਂ ਹੈ ਔਰ ਇਹਨਾਂ ਦਾ ਨਾਮ ਡਾਕਟਰ ਵਿਭਾ ਸਰਾਂ ਹੈ। ਸੋ ਅਸੀਂ ਅਕਸਰ ਸਿਹਤ ਦੇ ਪ੍ਰਤੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਅਗਰ ਤੁਸੀਂ ਸਾਨੂੰ ਨਵੇਂ ਜਾਣਦੇ ਹੋ ਤਾਂ ਹੀ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ। ਸੋ ਆਓ ਗੱਲਬਾਤ ਸ਼ੁਰੂ ਕਰਦੇ ਹਾਂ ਔਰ ਐਂਡ ਦੇ ਵਿੱਚ ਤੁਹਾਨੂੰ ਉਹ ਤਿੰਨ ਕਸਰਤਾਂ ਵੀ ਕਰਕੇ ਦਿਖਾਵਾਂਗੇ ਜਿਹੜੀਆਂ ਰੈਸਟਲੈਸ ਲੈਗ ਸਿੰਡਰੋਮ ਦੇ ਵਿੱਚ ਤੁਸੀਂ ਕਰ ਸਕਦੇ ਹੋ ਔਰ ਤੁਸੀਂ ਇਸ ਤੋਂ ਛੁਟਕਾਰਾ ਪਾ ਸਕਦੇ ਹੋ। ਸੋ ਇੱਕ ਵਾਰ ਫੇਰ ਆਪਾਂ ਡਾਕਟਰ ਵਿਭਾ ਸਰਾਂ ਦਾ ਆਪਣੇ YouTube channel ਤੇ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਹੁਣ ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾ ਸਵਾਲ, ਕੀ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ, ਰੈਸਟ ਲੈਗ ਸਿੰਡਰੋਮ ਇਸ ਨੂੰ ਕਿਹਾ ਜਾਂਦਾ ਹੈ? ਔਰ ਅਗਰ ਇਹ ਨਹੀਂ ਕਿਹਾ ਜਾਂਦਾ ਤਾਂ ਸਾਨੂੰ ਤੁਸੀਂ ਵਿਸਤਾਰ ਦੇ ਵਿੱਚ ਦੱਸੋ ਰੈਸਟਲੈਸ ਲੈਗ ਸਿੰਡਰੋਮ ਕੀ ਹੈ ਔਰ ਇਸ ਦੇ ਕੀ ਲੱਛਣ ਨੇ, ਦੱਸੋ ਜੀ।
ਰੈਸਟਲੈਸ ਲੈਗ ਸਿੰਡਰੋਮ ਇੱਕ ਬਿਮਾਰੀ ਨਹੀਂ ਕਹਿ ਸਕਦੇ ਅਸੀਂ। ਰੈਸਟਲੈਸ ਲੈਗ ਸਿੰਡਰੋਮ ਇੱਕ ਇਦਾਂ ਦਾ ਬਿਹੇਵੀਅਰ ਹੈ ਜਿਹੜਾ ਕਿ ਫੀਮੇਲਸ 'ਚ, ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ। ਜਦੋਂ ਵੀ ਉਹ ਪੇਸ਼ੈਂਟ, ਜਿਹੜੇ ਪੇਸ਼ੈਂਟ ਹੁੰਦੇ ਆ, ਜਦੋਂ ਵੀ ਉਹ ਰੈਸਟ 'ਚ ਜਾਂਦੇ, ਜਿੱਦਾਂ ਉਹ ਬੈਠ ਜਾਣ ਬਹੁਤ ਲੰਬੇ ਸਮੇਂ ਲਈ, ਉਹ ਕਿਤੇ ਰੈਸਟੋਰੈਂਟ 'ਚ ਬੈਠੇ ਆ ਜਾਂ ਫਲਾਈਟ 'ਚ ਬੈਠੇ ਆ ਜਾਂ ਫਿਰ ਉਹ ਸੌਣ ਲੱਗੇ ਆ, ਉਸ ਟਾਈਮ ਉਹਨਾਂ ਨੂੰ ਇੱਦਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ ਕਿ ਕੋਈ ਖਿਚਾਵ ਮਹਿਸੂਸ ਹੋ ਰਿਹਾ, ਲੱਤਾਂ 'ਚ ਕੋਈ ਖਿਚਾਵ ਮਹਿਸੂਸ ਹੋ ਰਿਹਾ, ਜਾਂ ਫਿਰ ਉਹਨਾਂ ਨੂੰ ਕੋਈ ਇੱਦਾਂ ਦੀ ਫੀਲਿੰਗ ਹੁੰਦੀ ਹੈ ਵੀ ਕੋਈ ਤੁਰ ਰਿਹਾ, ਜਾਂ ਫਿਰ ਕਿਸੇ ਨੂੰ ਅੰਦਰ ਟਿੰਗਲਿੰਗ ਸੈਂਸੇਸ਼ਨ, ਮਤਲਬ ਉਹਨਾਂ ਨੂੰ ਹਰ ਵਕਤ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਲੱਤਾਂ ਨੂੰ ਮੂਵ ਕਰਨ ਦਾ ਦਿਲ ਕਰਦਾ, ਬਾਰ-ਬਾਰ ਲੱਤਾਂ ਨੂੰ ਮੂਵ ਕਰਨ ਦਾ ਦਿਲ ਕਰਦਾ ਉਹਨਾਂ ਦਾ। ਇਸ ਲੈਗ ਸਿੰਡਰੋਮ ਕੀ ਹੁੰਦਾ, ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜਦੋਂ ਵੀ ਕੋਈ ਸੌਣ ਲੱਗਦਾ ਜਾਂ ਲੰਬੇ ਸਮੇਂ ਲਈ ਬੈਠਣਾ ਹੁੰਦਾ, ਜਿਸ ਤਰ੍ਹਾਂ ਫਲਾਈਟ 'ਚ ਬੈਠਣਾ, ਰੈਸਟੋਰੈਂਟ ਬੈਠਣਾ ਜਾਂ ਫਿਰ ਸੌਂਦੇ ਸਮੇਂ, ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ ਕੋਈ ਲੱਤਾਂ ਖਿੱਚੀਆਂ ਖਿੱਚੀਆਂ ਲੱਗਦੀਆਂ, ਲੱਤਾਂ 'ਚ ਦਰਦ ਮਹਿਸੂਸ ਹੁੰਦਾ ਜਾਂ ਫਿਰ ਕੀੜੀਆਂ ਚੱਲਦੀਆਂ ਲੱਗਦੀਆਂ ਜਾਂ ਫਿਰ ਥੱਕਾ ਥੱਕਿਆ ਮਹਿਸੂਸ ਹੁੰਦਾ ਤੇ ਦਿਲ ਕਰਦਾ ਕਿ ਅਸੀਂ ਲੱਤਾਂ ਨੂੰ ਹਿਲਾਈ ਜਾਈਏ, ਉਹਨੂੰ ਰੋਕੀਏ ਨਾ। ਜੇ ਇੱਕ ਜਗ੍ਹਾ ਰੋਕਦੇ ਹਾਂ ਤਾਂ ਉਹਨਾਂ ਨੂੰ ਤਕਲੀਫ ਹੁੰਦੀ ਹੈ, ਉਹਨਾਂ ਨੂੰ ਬਾਰ-ਬਾਰ ਲੱਤਾਂ ਨੂੰ ਹਿਲਾਉਣ ਦਾ ਦਿਲ ਕਰਦਾ।
ਤੁਸੀਂ 4 ਤੋਂ 5 ਚੀਜ਼ਾਂ ਦੱਸੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸੀਗਾ ਵੀ ਲੱਤਾਂ ਦੇ ਵਿੱਚ ਇਦਾਂ ਲੱਗਣਾ ਵੀ ਜਿਵੇਂ ਥਕਾਵਟ ਹੈ, ਔਰ ਲੱਤਾਂ ਦੇ ਵਿੱਚ ਕੀੜੀਆਂ ਚੱਲਦੀਆਂ ਲੱਗਦੀਆਂ, ਲੱਤਾਂ ਦੇ ਵਿੱਚ ਸੁੰਨਾਪਣ ਲੱਗਦਾ, ਔਰ ਲੱਤਾਂ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੋਈ ਖਿੱਚ ਰਿਹਾ ਹੋਵੇ, ਔਰ ਹਮੇਸ਼ਾ ਇਦਾਂ ਲੱਗਣਾ ਵੀ ਸੌਣ ਤੋਂ ਬਾਅਦ ਸਪੈਸ਼ਲੀ ਵੀ ਲੱਤਾਂ ਨੂੰ ਹਿਲਾਈ ਜਾਈਏ।
ਖਿੱਚ ਹਿਲਾਈ ਜਾਈਏ।
ਇਦਾਂ ਦਾ ਰੈਸਟਲੈਸ ਲੈਗ ਸਿੰਡਰੋਮ ਦੇ ਵਿੱਚ ਹੁੰਦਾ, ਔਰ ਇਹ ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਜਾਂ ਮਰਦਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ?
ਇਹ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ। ਇਹਦਾ ਕੋਈ ਰੀਜ਼ਨ ਨਹੀਂ ਹੈ ਕਿ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ, ਬਟ ਇੱਕ ਸਟੱਡੀ ਕਹਿੰਦੀ ਹੈ ਕਿ ਇਹ ਔਰਤਾਂ 'ਚ ਵੱਧ ਪਾਇਆ ਜਾਂਦਾ।
ਠੀਕ ਹੈ ਜੀ। ਹੁਣ ਇਸ ਦੇ ਹੋਰ ਕੀ ਲੱਛਣ ਹੋ ਸਕਦੇ ਨੇ? ਇਹ ਤੁਸੀਂ ਲੱਛਣ ਵੀ ਦੱਸ ਦਿੱਤੇ, ਔਰ ਇਹ ਹੁੰਦਾ ਕਿਉਂ ਆ, ਇਹ ਦੱਸ ਦਿਓ ਸਭ ਤੋਂ ਪਹਿਲਾਂ ਸਾਨੂੰ।
ਇਹ ਹੁੰਦਾ ਇਸ ਕਰਕੇ ਹੈ ਜੋ ਆਪਣੇ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ ਫੀਮੇਲ 'ਚ, ਉਸ ਕਰਕੇ ਇਹ ਜ਼ਿਆਦਾ ਵੱਧਦਾ। ਆਇਰਨ ਦੀ ਡੈਫੀਸ਼ੀਐਂਸੀ ਹੋਣ ਕਰਕੇ ਜਿਹੜਾ ਆਪਣਾ ਖੂਨ ਦਾ ਦੌਰਾ ਹੈ, ਉਹ ਬ੍ਰੇਨ ਤੱਕ ਪ੍ਰੋਪਰਲੀ ਪਹੁੰਚਦਾ ਨਹੀਂ ਹੈ, ਜਿਹਦੇ ਕਰਕੇ ਪੇਸ਼ੈਂਟ ਨੂੰ ਬਾਰ-ਬਾਰ ਇਸ ਤਰ੍ਹਾਂ ਰੈਸਟਲੈਸ ਫੀਲ ਹੁੰਦਾ।
ਯਾਨੀ ਕਿ ਖੂਨ ਦੀ ਕਮੀ ਹੋ ਜਾਂਦੀ ਹੈ, ਔਰ ਖੂਨ ਦੀ ਕਮੀ ਹੋਣ ਕਰਕੇ ਹੀ ਇਹ ਯਾਨੀ ਕਿ ਫੀਲ ਹੁੰਦਾ ਹੈ। ਸਪੈਸ਼ਲੀ ਬ੍ਰੇਨ ਤੱਕ ਜਿਹੜੀ ਬਲੱਡ ਦਾ ਲੈਵਲ ਪਹੁੰਚਣਾ ਹੁੰਦਾ, ਉਹ ਪਹੁੰਚ ਨਹੀਂ ਸਕਦਾ, ਇਸੇ ਕਰਕੇ ਇਹ ਸਮੱਸਿਆ ਨਿਕਲ ਕੇ ਸਾਹਮਣੇ ਆਉਂਦੀ ਹੈ।
ਨਾਲ
ਔਰ ਨਾਲ ਦੀ ਨਾਲ ਇਸ ਦਾ ਕੋਈ ਏਜ ਵੀ ਹੈ, ਉਮਰ ਦੇ ਹਿਸਾਬ ਨਾਲ ਵੀ ਹੁੰਦਾ ਵੀ ਪ੍ਰੈਗਨੈਂਸੀ ਤੋਂ ਬਾਅਦ ਹੋ ਗਿਆ, ਜਾਂ ਕੋਈ ਉਮਰ ਦੀ ਲਿਮਟ ਹੈ ਇਸ ਦੀ, ਕਿਹਨਾਂ ਔਰਤਾਂ 'ਚ ਪਾਇਆ ਜਾਂਦਾ ਜ਼ਿਆਦਾਤਰ, ਕੋਈ ਸ਼ੂਗਰ, ਬਲੱਡ ਪ੍ਰੈਸ਼ਰ, ਥਾਇਰਾਇਡ, ਕੁਛ ਇੱਦਾਂ ਦੀ ਕੰਪਲਿਕੇਸ਼ਨ ਹੋਵੇ, ਜਾਂ ਕਿਸੇ ਨੂੰ ਵੀ ਹੋ ਸਕਦਾ?
ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸਿਆ ਹੁਣੇ ਕਿ ਇਹ ਜ਼ਿਆਦਾਤਰ ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੂੰ ਹੁੰਦਾ।
ਖੂਨ ਦੀ ਕਮੀ।
ਜੇ 45 ਸਾਲ ਤੋਂ ਪਹਿਲਾਂ ਹੋ ਰਿਹਾ ਤੇ ਇਹ ਜ਼ਿਆਦਾਤਰ ਜੈਨੇਟਿਕਲੀ ਵੀ ਕਿਸੇ ਨਾ ਕਿਸੇ 'ਚ ਟਰਾਂਸਫਰ ਹੋਇਆ ਹੋ ਸਕਦਾ, ਲੇਕਿਨ ਜੇ ਇਹ 45 ਸਾਲ ਤੋਂ ਬਾਅਦ ਹੁੰਦਾ ਤਾਂ ਇਹ ਬਹੁਤ ਜ਼ਿਆਦਾ ਤਕਲੀਫਮਈ ਨਹੀਂ ਹੁੰਦਾ, ਇਹ ਨਾਰਮਲੀ ਹੋ ਜਾਂਦਾ। ਜੈਸੇ ਡਾਇਬਟਿਕ ਪੇਸ਼ੈਂਟਸ ਜ਼ਿਆਦਾ ਕਾਮਨ ਹੁੰਦਾ ਜਾਂ ਫਿਰ ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੂੰ ਜ਼ਿਆਦਾ ਮਹਿਸੂਸ ਹੁੰਦਾ।
ਤੁਸੀਂ ਬਹੁਤ ਵਧੀਆ ਗੱਲ ਦੱਸੀ ਵੀ ਇਸ ਦੇ ਵੀ ਜਿਹੜੀ ਖੂਨ ਦੀ ਕਮੀ ਕਰਕੇ ਹੁੰਦਾ, ਪਰ ਹੋਰ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਇਹ ਲਾਈਫ ਦੇ ਵਿੱਚ ਔਰਤਾਂ ਜਾਂ ਮਰਦਾਂ ਦੀ ਜ਼ਿੰਦਗੀ ਦੇ ਵਿੱਚ ਪ੍ਰਭਾਵਿਤ ਕਰਦੀਆਂ ਨੇ, ਵੀ ਇਸ ਨਾਲ ਕੀ ਮਾਨਸਿਕ ਸੰਤੁਲਨ ਵੀ ਵਿਗੜ ਸਕਦਾ ਹੈ, ਇਸ ਬਾਰੇ ਵੀ ਜ਼ਰੂਰ ਚਾਨਣਾ ਪਾਇਆ ਜਾਵੇ।
ਬਿਲਕੁਲ, ਜਦੋਂ ਆਪਣੇ ਰੈਸਟ ਕਰਨ ਦਾ ਟਾਈਮ ਹੁੰਦਾ, ਉਸੇ ਟਾਈਮ ਹੀ ਉਹਨਾਂ ਨੂੰ ਰੈਸਟਲੈਸ ਮਹਿਸੂਸ ਹੋ ਰਿਹਾ, ਬਾਰ-ਬਾਰ ਉੱਠਣ ਦਾ ਦਿਲ ਕਰ ਰਿਹਾ। ਲੋਕਾਂ ਨੂੰ ਇਸ 'ਚ ਨੀਂਦ ਨਹੀਂ ਆਉਂਦੀ ਪ੍ਰੋਪਰਲੀ। ਨੀਂਦ ਨਹੀਂ ਪੂਰੀ ਹੋਊਗੀ ਤਾਂ ਅਗਲੇ ਦਿਨ ਫਿਰ ਥਕਾਵਟ ਵੱਧਦੀ ਹੈ, ਜਿਹਦੇ ਕਰਕੇ ਪੇਸ਼ੈਂਟ ਹੌਲੀ ਹੌਲੀ ਡਿਪਰੈਸ਼ਨ 'ਚ ਜਾਣ ਲੱਗ ਜਾਂਦਾ।
ਹੌਲੀ ਹੌਲੀ ਡਿਪਰੈਸ਼ਨ 'ਚ ਜਾਣ ਲੱਗ ਜਾਂਦੇ ਆ। ਇਸ 'ਚ ਪੇਸ਼ੈਂਟ ਦੀ ਜਿਹੜੀ ਮਾਨਸਿਕ ਸੰਤੁਲਨ ਹੈ, ਉਹ ਬਹੁਤ ਵਿਗੜਨ ਲੱਗ ਜਾਂਦਾ ਹੈ, ਕਿਉਂਕਿ ਉਹਨੂੰ ਹਰ ਵਕਤ ਤੁਰਨ ਦਾ ਦਿਲ ਕਰਦਾ ਹੈ, ਉਹਨੂੰ ਬੈਠਣ ਦਾ ਦਿਲ ਨਹੀਂ ਕਰਦਾ ਔਰ ਉਹਦੀ ਨੀਂਦ ਜਿਹੜੀ ਹੈ ਉਹ ਪੂਰੀ ਨਹੀਂ ਹੁੰਦੀ।
ਬਿਲਕੁਲ, ਇਹੀ ਜੋ ਹੁਣ ਮੈਮ ਨੇ ਦੱਸਿਆ ਵੀ ਉਹਦਾ ਤੁਰਨ ਨੂੰ ਦਿਲ ਕਰਦਾ। ਬਹੁਤ ਪੇਸ਼ੈਂਟਸ ਇਦਾਂ ਦੇ ਵੀ ਸਾਨੂੰ ਮਿਲਦੇ ਆ, ਉਹ ਕਹਿੰਦੇ ਆ ਵੀ ਸਾਨੂੰ ਰਾਤ ਨੂੰ ਜਦੋਂ ਅਸੀਂ ਸੌਂ ਜਾਂਦੇ ਆ, ਸਾਡੀਆਂ ਲੱਤਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਔਰ ਸਾਡਾ ਅਗਰ ਅਸੀਂ ਚੱਲਦੇ ਰਹਿੰਦੇ ਆ ਤਾਂ ਦਰਦ ਸਾਡਾ ਘਟ ਜਾਂਦਾ ਔਰ ਹੁੰਦਾ ਹੀ ਨਹੀਂ। ਸੋ ਇਸ ਕਰਕੇ ਇਹ ਵੀ ਇੱਕ ਬੜੀ ਵੱਡੀ ਸਮੱਸਿਆ ਹੈ। ਸੋ ਤੁਸੀਂ ਹੋਰ ਇਸ ਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਜਿਨ੍ਹਾਂ ਦੀ ਸਿਟਿੰਗ ਜੌਬ ਹੁੰਦੀ ਹੈ, ਉਹਨਾਂ ਨੂੰ ਕਈ ਵਾਰੀ ਆਪਣੀ ਜੌਬ ਵੀ ਛੱਡਣੀ ਪੈ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਬਾਰ-ਬਾਰ ਤੁਰਨ ਦਾ ਦਿਲ ਕਰਦਾ, ਉਹਨਾਂ ਦੀ ਲੱਤਾਂ ਬਹੁਤ ਹੀ ਜ਼ਿਆਦਾ ਇਰੀਟੇਟ ਕਰਦੀਆਂ ਉਹਨਾਂ ਨੂੰ ਕਿ ਉਹ ਜ਼ਿਆਦਾ ਦੇਰ ਬੈਠ ਨਹੀਂ ਸਕਦੇ, ਜਿਹਦੇ ਕਰਕੇ ਉਹ ਮੈਂਟਲੀ ਡਿਪਰੈਸ ਹੋ ਜਾਂਦੇ ਆ ਔਰ ਆਪਣੀ ਜੌਬ ਨੂੰ ਛੱਡਣ ਤੱਕ ਪਹੁੰਚ ਜਾਂਦੇ ਆ।
ਬਹੁਤ ਧੰਨਵਾਦ ਜੀ। ਤੁਸੀਂ ਇੱਕ ਤਾਂ ਜ਼ਿੰਦਗੀ 'ਚ ਪ੍ਰਭਾਵਿਤ ਕਰਦਾ, ਪੇਸ਼ੈਂਟ ਡਿਪਰੈਸ਼ਨ 'ਚ ਚਲਾ ਜਾਂਦਾ ਹੈ ਔਰ ਦੂਸਰੇ ਨੰਬਰ ਤੇ ਉਹ ਆਪਣੀ ਨੌਕਰੀ ਵੀ ਛੱਡਣੀ ਪੈ ਜਾਂਦੀ ਹੈ, ਕਈ ਵਾਰੀ ਦਰਦ ਇੰਨਾ ਜ਼ਿਆਦਾ ਹੋ ਜਾਂਦਾ। ਸੋ ਇਸ ਲਈ ਤੁਸੀਂ ਜਿਨ੍ਹਾਂ ਨੂੰ ਰੈਸਟਲੈਸ ਲੈਗ ਸਿੰਡਰੋਮ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਕਿ ਉਹ ਡਾਈਟ ਖਾਣ ਔਰ ਉਹ ਕਿਹੜੀਆਂ ਕਸਰਤਾਂ ਕਰਨ ਕਿ ਰੈਸਟਲੈਸ ਲੈਗ ਸਿੰਡਰੋਮ ਤੋਂ ਉਹ ਬਚ ਜਾਣ?
ਸਭ ਤੋਂ ਪਹਿਲਾਂ ਤਾਂ ਡਾਈਟ ਦਾ ਇਹ ਰੋਲ ਹੈ ਕਿ ਤੁਸੀਂ ਵੱਧ ਤੋਂ ਵੱਧ ਹਾਈਡਰੇਸ਼ਨ ਤੇ ਵੱਲ ਧਿਆਨ ਦੇਣਾ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ। ਦੂਸਰੀ ਚੀਜ਼, ਆਇਰਨ ਦੀ ਘਾਟ ਨਹੀਂ ਹੋਣ ਦੇਣੀ। ਜੇ ਤੁਸੀਂ ਆਇਰਨ ਦੀ ਡੈਫੀਸ਼ੀਐਂਸੀ ਹੈ, ਘਾਟ ਹੈਗੀ ਆ, ਤਾਂ ਆਇਰਨ ਦੀਆਂ ਕੋਈ ਨਾ ਕੋਈ ਮੈਡੀਕੇਸ਼ਨਸ ਜਾਂ ਦਵਾਈ ਆਪਣੇ ਡਾਕਟਰ ਨੂੰ ਪੁੱਛ ਕੇ ਜ਼ਰੂਰ ਐਡ ਕਰਨੀ ਚਾਹੀਦੀ ਹੈ ਤੁਹਾਨੂੰ। ਮਲਟੀਵਾਈਟਾਮਿਨਸ ਵੈਸੇ ਵੀ ਔਰਤਾਂ ਨੂੰ 45 ਸਾਲ ਤੋਂ ਬਾਅਦ ਜ਼ਰੂਰ ਲੈਣੇ ਚਾਹੀਦੇ ਹੈ। ਜਿਹੜਾ ਤੁਹਾਡੀ ਡਾਈਟ ਹੈ, ਉਹ ਜ਼ਿਆਦਾ ਤੁਹਾਡੀ ਆਇਰਨ ਰਿਚ ਡਾਈਟ ਹੋਣੀ ਚਾਹੀਦੀ ਹੈ। ਹੁਣ ਆਇਰਨ ਰਿਚ ਡਾਈਟ 'ਚ ਤੁਹਾਨੂੰ ਪਾਲਕ ਹੋ ਗਈ, ਪਨੀਰ ਹੋ ਗਿਆ, ਜਾਂ ਫਿਰ ਤੁਹਾਡੇ ਫਰੂਟਸ ਹੋ ਗਏ, ਜਿਸ ਤਰ੍ਹਾਂ ਅਨਾਰ ਹੈ, ਐਪਲ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਹੈਲਪ ਕਰਦੀਆਂ। ਗਾਜਰ ਹੈ, ਉਹ ਤੁਸੀਂ ਖਾ ਸਕਦੇ ਹੋ। ਲੇਕਿਨ ਇਹਨਾਂ ਦੀ ਜਿਹੜੀ ਆਇਰਨ ਦੀ ਡੈਫੀਸ਼ੀਐਂਸੀ ਨੂੰ ਪੂਰਾ ਕਰਨ ਲਈ ਇੱਕ ਹੋਰ ਕੜੀ ਹੁੰਦੀ ਹੈ, ਜਿਹੜੀ ਇਹ ਸਾਰੀਆਂ ਚੀਜ਼ਾਂ ਚੋਂ ਆਇਰਨ ਨੂੰ ਕੱਢ ਕੇ ਤੁਹਾਡੀ ਬਾਡੀ 'ਚ ਲੈ ਕੇ ਜਾਂਦੀ ਹੈ, ਉਹ ਹੁੰਦਾ ਹੈ ਵਿਟਾਮਿਨ ਸੀ। ਵਿਟਾਮਿਨ ਸੀ ਪਾਇਆ ਜਾਂਦਾ ਨਿੰਬੂ 'ਚ ਸਭ ਤੋਂ ਜ਼ਿਆਦਾ। ਆਇਰਨ ਡੈਫੀਸ਼ੀਐਂਸੀ ਨੂੰ ਇੱਕ ਚੀਜ਼ ਹੋਰ ਪੂਰੀ ਕਰਦੀ ਹੈ, ਜੋ ਕਿ ਵਿਟਾਮਿਨ ਸੀ ਹੈ। ਉਹ ਬਹੁਤ ਜ਼ਰੂਰੀ ਹੈ। ਤੁਸੀਂ ਉਹਨੂੰ ਟੈਬਲੇਟ ਫਾਰਮ 'ਚ ਵੀ ਲੈ ਸਕਦੇ ਹੋ, ਬਟ ਜੇ ਤੁਸੀਂ ਨੈਚੁਰਲੀ ਉਹਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਕਿਸੇ ਵੀ ਸਲਾਦ ਦੇ ਉੱਪਰ ਨਿੰਬੂ ਜਾਂ ਫਿਰ ਤੁਸੀਂ ਆਂਵਲਾ, ਇਸ ਚੀਜ਼ਾਂ ਨੂੰ ਜੇ ਆਪਣੀ ਡਾਈਟ 'ਚ ਐਡ ਕਰ ਲਓਗੇ ਤੇ ਉਹਦੇ ਨਾਲ ਤੁਹਾਡੀ ਜਿਹੜੀ ਆਇਰਨ ਦੀ ਘਾਟ ਹੈ ਉਹ ਹੋਰ ਚੰਗੀ ਤਰ੍ਹਾਂ ਪੂਰੀ ਹੋ ਚੁੱਕੀ।
ਯਾਨੀ ਕਿ ਤੁਸੀਂ ਕਿਹਾ ਇੱਕ ਨਿੰਬੂ ਔਰ ਇੱਕ ਆਮਲਾ। ਆਮਲਾ ਮਤਲਬ ਔਲਾ?
ਵਿਟਾਮਿਨ ਸੀ, ਹਾਂਜੀ, ਔਰ ਹਾਂਜੀ,
ਔਲਾ, ਆਮਲਾ ਮਤਲਬ ਔਲਾ ਹੈ ਨਾ ਤੁਸੀਂ ਕਿਹਾ, ਠੀਕ ਹੈ।
ਹਾਂਜੀ।
ਐਵੇਂ ਨਹੀਂ ਕਿਸੇ ਨੇ ਕਿਹਾ ਵੀ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਇਹ ਇੱਕ ਸੱਚੀ ਕਹਾਵਤ ਹੈ। ਸੋ ਤੁਸੀਂ ਇਹ ਚੀਜ਼ਾਂ, ਦੋਨੋਂ ਚੀਜ਼ਾਂ ਆਪਣੀ ਜ਼ਿੰਦਗੀ 'ਚ ਜ਼ਰੂਰ ਐਡ ਕਰੋ।
ਬਹੁਤ ਵਧੀਆ ਦੱਸਿਆ ਤੁਸੀਂ। ਹੁਣ ਸਾਨੂੰ ਕਸਰਤਾਂ ਕਿਹੜੀਆਂ ਕਰਨੀਆਂ ਨੇ, ਉਹ ਵੀ ਆਪਾਂ ਜ਼ਰੂਰ ਸਾਂਝੀਆਂ ਕਰਾਂਗੇ, ਕਿਉਂਕਿ ਉਹ ਕਸਰਤਾਂ ਆਪਣੇ ਦੋਨਾਂ ਦਾ ਪਾਰਟ ਹੈ। ਸੋ ਆਓ ਹੁਣ ਤੁਹਾਨੂੰ ਕਸਰਤਾਂ ਕਰਕੇ ਦਿਖਾਈਏ। ਸੋ ਨੰਬਰ 1 ਕਸਰਤ ਕੀ ਹੈ? ਤੁਸੀਂ ਇੱਕ ਕੋਈ ਵੀ ਕੱਪੜਾ ਲੈ ਸਕਦੇ ਹੋ, ਇਸ ਨੂੰ ਤੁਸੀਂ ਆਪਣੇ ਪੈਰ ਦੇ ਵਿੱਚ ਇਸ ਤਰ੍ਹਾਂ ਪਾ ਲੈਣਾ ਹੈ ਔਰ ਚੰਗੀ ਤਰ੍ਹਾਂ ਬੰਨ੍ਹ ਕੇ ਹੁਣ ਆਪਾਂ ਇਸੇ ਲੱਤ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਕਰਨੀਆਂ ਨੇ ਕਸਰਤਾਂ ਔਰ ਉੱਪਰ ਚੱਕ ਦੇਣੀਆਂ ਨੇ। ਇੱਥੇ ਬਿਲਕੁਲ ਲੱਤ ਖਿੱਚੀ ਜਾਏਗੀ, ਇਸ ਜਗ੍ਹਾ ਤੇ ਖਿੱਚ ਪਏਗਾ, ਇਸ ਜਗ੍ਹਾ ਤੇ ਖਿੱਚ ਪਏਗਾ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਇਹ ਆਪਾਂ ਤੁਹਾਨੂੰ ਦੋ ਵਾਰੀ ਕਰਕੇ ਦਿਖਾਇਆ, ਤੁਸੀਂ ਇਹ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਪਹਿਲੀ ਕਸਰਤ, ਜਿਸ ਦੇ ਵਿੱਚ ਆਪਾਂ ਕਾਫ ਮਸਲ ਔਰ ਹੈਮਸਟ੍ਰਿੰਗ ਮਸਲ ਸਟ੍ਰੈਚ ਕੀਤੇ। ਹੁਣ ਵਾਰੀ ਆ ਗਈ ਕੁਆਡਰੀਸੈਪ ਮਸਲ ਨੂੰ ਸਟ੍ਰੈਚ ਕਰਨ ਦੀ। ਆਪਾਂ ਕੀ ਕਰਾਂਗੇ? ਇਸੇ ਤਰ੍ਹਾਂ ਹੀ ਆਪਾਂ ਉਲਟੇ ਪੈ ਜਾਣਾ। ਤੁਸੀਂ ਦੇਖੋ, ਉਵੇਂ ਪੈਰ ਤੇ ਬੰਨਿਆ ਹੋਇਆ ਆਪਾਂ ਔਰ ਇਦਾਂ ਆਪਾਂ ਬਿਲਕੁਲ ਮੁੱਧੇ ਪੈ ਜਾਂਗੇ ਔਰ ਆਪਾਂ ਇਸ ਨੂੰ ਜ਼ੋਰ ਦੀ ਖਿੱਚਾਂਗੇ ਔਰ ਤੁਸੀਂ ਦੇਖੋਗੇ ਜਦੋਂ ਆਪਾਂ ਖਿੱਚਾਂਗੇ, ਆਪਣੇ ਪੱਟ ਦੇ ਜਿਹੜੇ ਮੂਹਰਲੇ ਮਸਲਸ ਨੇ, ਆਹ ਕੁਆਡਰੀਸੈਪ ਮਸਲਸ, ਇੱਥੇ ਸਟ੍ਰੈਚ ਪਏਗਾ ਔਰ ਉੱਥੇ ਆਪਾਂ ਹੋਲਡ ਕਰ ਦੇਣਾ 10 ਸੈਕਿੰਡ। ਜਦੋਂ ਆਪਾਂ ਇਹਨੂੰ ਖਿੱਚਾਂਗੇ ਨਾ, ਆਹ ਚੀਜ਼ ਉੱਪਰ ਚੱਕੀ ਜਾਣੀ ਹੈ ਇਦਾਂ ਕਰਕੇ। ਤੁਸੀਂ ਦੇਖੋ, ਆਪਾਂ ਤੁਹਾਨੂੰ ਇਧਰਲੇ ਪਾਸੇ ਕਰਕੇ ਦਿਖਾਉਂਦੇ ਆ, ਹੋਲਡ ਕਰਿਓ। ਦੇਖੋ ਧਿਆਨ ਨਾਲ, ਆਪਾਂ ਇਹੀ ਸਾਈਡ ਅੱਗੇ ਲੈ ਆਏ। ਹੁਣ ਦੇਖੋ, ਦੇਖੋ ਆਪਾਂ ਖਿੱਚਤਾ ਨਾ ਜ਼ੋਰ ਦੀ, ਦੇਖੋ ਪੱਟ ਉੱਪਰ ਚੱਕਿਆ ਗਿਆ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਖਿੱਚ ਦਾਂਗੇ, 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਹ ਹੈਗੀ ਆ ਬ੍ਰਿਜਿੰਗ। ਆਪਾਂ ਕੀ ਕਰਾਂਗੇ? ਦੋਨੋਂ ਗੋਡੇ ਮੋੜ ਲਾਂਗੇ ਔਰ ਲੱਕ ਨੂੰ ਹਵਾ 'ਚ ਚੱਕ ਦਿਆਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਲੱਤਾਂ ਸਿੱਧੀਆਂ ਕਰ ਦੇਣੀਆਂ। ਸੋ ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਸੋ ਇਹ ਸਿਰਫ ਤਿੰਨ ਕਸਰਤਾਂ ਨੇ ਜਿਹੜੀਆਂ ਤੁਸੀਂ ਰੈਸਟਲੈਸ ਲੈਗ ਸਿੰਡਰੋਮ ਦੇ ਦੌਰਾਨ ਕਰ ਸਕਦੇ ਹੋ। ਸੋ ਇਹ ਸਨ ਕਸਰਤਾਂ ਔਰ ਇਹ ਸਨ ਗੱਲਾਂ। ਅਗਰ ਤੁਹਾਡੀਆਂ ਲੱਤਾਂ ਥੱਕੀਆਂ ਥੱਕੀਆਂ ਰਹਿੰਦੀਆਂ ਨੇ, ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ ਔਰ ਡਾਈਟ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਡਾਕਟਰ ਵਿਭਾ ਸਰਾਂ ਨੇ ਦੱਸਿਆ, ਉਹ ਐਡ ਕਰੋਗੇ, ਤੁਸੀਂ restless leg syndrome ਨੂੰ ਘਰ ਦੇ ਵਿੱਚ ਬੜੀਆਂ ਆਸਾਨ ਕਸਰਤਾਂ ਨਾਲ ਔਰ ਆਸਾਨ ਗੱਲਾਂ ਨਾਲ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।